ਛੋਟੇ ਛੋਟੇ ਬੱਚੇ ਵਾਹਿਗੁਰੂ ਕਿੱਦਾਂ ਕਹਿ ਲੈਂਦੇ ਆ? ਆ ਵੀਡੀਓ ਤੁਸੀਂ ਵੇਖੋ, ਇੱਕ ਛੋਟਾ ਜਿਹਾ ਬੱਚਾ ਜੋ ਤਿੰਨ ਮਹੀਨੇ ਤੋਂ ਵੀ ਛੋਟਾ ਆ ਤੇ ਮਗਰ ਵਾਹਿਗੁਰੂ ਵਾਹਿਗੁਰੂ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਵੇਖ ਲਓ, ਉਸ ਤੋਂ ਬਾਅਦ ਵਿਚਾਰ ਕਰਦੇ ਹਾਂ। ਵਾਹਿਗੁਰੂ ਵਾਹਿਗੁਰੂ, ਹਾਂਜੀ ਵਾਹਿਗੁਰੂ। ਯਕੀਨ ਕਰਨਾ ਮੁਸ਼ਕਲ ਹੋ ਜਾਂਦਾ ਨਾ ਕਿ ਇੰਨਾ ਛੋਟਾ ਬੱਚਾ ਹਜੇ ਜਿਹਨੂੰ ਕੁਝ ਵੀ ਨਹੀਂ ਕਰਨਾ ਆਉਂਦਾ, ਉਹ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਿਵੇਂ ਬੋਲ ਸਕਦਾ? ਇੱਥੇ ਮਾਲਕ ਆਪ ਵਰਤਦੇ ਆ। ਜੇ ਮਾਲਕ ਚਾਹਣ ਤਾਂ ਸਭ ਕੁਝ ਕਰਵਾ ਸਕਦੇ ਆ। ਇੱਕ ਆਹੀ ਆਦਤ ਆ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਵਿਚਾਰ ਰਹਿਤ ਰੱਖੇਗੀ ਤੇ ਉਹਨਾਂ ਦਾ ਜਿਹੜਾ ਸਿਮਰਨ ਆ ਉਹ ਚੌਵੀ ਘੰਟੇ ਵਾਸਤੇ ਚੱਲਦਾ ਰਹੇਗਾ। ਜਿਵੇਂ ਕਿ ਤੁਹਾਨੂੰ ਪਤਾ ਆ ਕਿ ਸੰਗਤ ਜੀ, ਆਉਣ ਵਾਲਾ ਸਮਾਂ ਬਹੁਤ ਭਿਆਨਕ ਜਾਪਦਾ, ਬਹੁਤ ਭਿਆਨਕ, ਪਤਾ ਨਹੀਂ ਕਿਹੋ ਜਿਹਾ ਸਮਾਂ ਅੱਗੇ ਆ ਜਾਣਾ। ਇਸ ਭਿਆਨਕ ਸਮੇਂ ਤੋਂ ਗੁਰੂ ਜੀ ਕਹਿੰਦੇ ਤੁਹਾਨੂੰ ਸਿਰਫ ਸਿਰਫ ਤੇ ਸਿਰਫ ਸਿਮਰਨ ਤੇ ਨਾਮ ਬਚਾ ਸਕਦਾ। ਜਿਹੜਾ ਜੀਵ ਜਪੇਗਾ ਉਹ ਸੁਖੀ ਰਹੇਗਾ। ਤੇ ਆਪਾਂ ਵੀ ਆਪਣੇ ਬੱਚਿਆਂ ਦੇ ਅੱਗੇ ਬੈਠ ਕੇ ਇਸੇ ਤਰ੍ਹਾਂ ਕੂਕਾਂ ਮਾਰਨੀਆਂ। ਸਾਡੀ ਆਵਾਜ਼ ਨੂੰ ਸੁਣ ਕੇ ਬੱਚਾ ਵੀ ਆਵਾਜ਼ ਮਾਰੇਗਾ। ਬੱਚੇ ਦੀ ਜ਼ੁਬਾਨ ਤਾਂ ਹਜੇ ਚੱਲਦੀ ਨਹੀਂ, ਇਸ ਕਰਕੇ ਬੜੀ ਮੱਧਮ ਜਿਹੀ ਆਵਾਜ਼ ਦੇ ਵਿੱਚ ਵਾਹ ਗੁਰੂ ਵਾਹ ਗੁਰੂ। ਜਦੋਂ ਬੱਚਾ ਬਾਰ-ਬਾਰ ਇਸ ਆਵਾਜ਼ ਨੂੰ ਸੁਣਦਾ ਆ ਤਾਂ ਅੰਦਰ ਉਹਦੇ ਵਾਹਿਗੁਰੂ ਕਹਿਣ ਦੀ ਭਾਵਨਾ ਜਾਗਦੀ ਆ ਤੇ ਉਹ ਕੋਸ਼ਿਸ਼ ਕਰਦਾ ਆ ਬੱਚਾ ਕਿ ਮੈਂ ਵੀ ਨਾਲ ਆਵਾਜ਼ 'ਚ ਆਵਾਜ਼ ਮਿਲਾਵਾਂ। ਤਾਂ ਕਰਕੇ ਉਹ ਆਵਾਜ਼ ਤਾਂ ਹਜੇ ਚੱਲਦੀ ਨਹੀਂ, ਜ਼ੁਬਾਨ ਚੱਲਦੀ ਨਹੀਂ, ਤਾਂ ਕਰਕੇ ਉਹ ਹਜੇ ਟਿਊਨ ਜੇ ਨਿਕਲਦੀ ਆਵਾਜ਼, ਸੁਰ ਜਿਹਾ ਨਿਕਲਦਾ ਆ ਊ ਆ ਊ। ਇਹ ਵਾਹਿਗੁਰੂ ਸਿਮਰਨ ਉਹਨਾਂ ਦਾ ਆ। ਇਹ ਆਦਤ ਸਾਨੂੰ ਸਾਰਿਆਂ ਨੂੰ ਪਾਉਣੀ ਚਾਹੀਦੀ ਆ। ਸਾਹਮਣੇ ਬੱਚਿਆਂ ਦੇ ਬੈਠ ਕੇ ਆਪਣੀ ਆਵਾਜ਼ ਬੱਚਿਆਂ ਦੇ ਕੰਨੀਂ ਪਾਉਣੀ ਚਾਹੀਦੀ ਆ। ਫਿਰ ਮਾਲਕ ਬਹੁਤ ਕਿਰਪਾ ਕਰਦੇ ਆ, ਮਾਲਕ ਬਹੁਤ ਖੁਸ਼ ਹੁੰਦੇ ਆ ਕਿ ਬੱਚੇ ਆਪਸ ਦੇ ਵਿੱਚ ਬੈਠ ਕੇ ਮੇਰਾ ਸਿਮਰਨ ਕਰਦੇ ਆ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਗੁਰਬਾਣੀ ਦੇ ਵਿੱਚ ਮਾਇਆ ਦੇ ਕਿੰਨੇ ਗੁਣ ਦੱਸੇ ਹਨ? ਆਪਸ਼ਨ ਏ ਤਿੰਨ, ਆਪਸ਼ਨ ਬੀ ਛੇ, ਆਪਸ਼ਨ ਸੀ ਇੱਕ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।